ਸਵਾਗਤ ਹੈ ਵੀਰੇ khosa dairy farm ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਰੇ, ਅੱਜ ਇੱਕ ਆਪਾਂ ਵੈੜ ਲੈ ਕੇ ਆਏ ਆ, ਪੰਜਾਬ ਵਾਲੀ ਜਰਸੀ ਵੈੜ ਹੈ ਵੀਰੇ, ਕਾਫੀ ਕਲਰ 'ਚ ਵੈੜ ਹੈ ਇਹ। ਵਧੀਆ ਸਾਂਭੀ ਪਲੀ ਵੈੜ ਹੈ ਵੀਰੇ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਵੈੜ ਹੈ ਵੀਰੇ, 12 ਲੀਟਰ ਦੁੱਧ ਹੈ ਵੀਰੇ। ਦੂਜੇ ਸੂਏ ਲਈ ਚੈੱਕ ਪਾਸ ਆ ਵੀਰੇ ਇਹ, ਗੱਭਣ ਆ। ਵਧੀਆ ਜਾਨ ਵਾਲੀ ਵੈੜ ਆ ਵੀਰੇ, ਮੁੱਠੀ ਮੁੱਠੀ ਦਾ ਥਣ ਲੱਗਿਆ ਵੈੜ ਦੇ। ਮਾਲਕ ਵੀਰ ਦੀ ਭੂਰ ਛਿੱਟੇ ਦੀ ਮਾਲਕ ਵੀਰ ਕਹਿੰਦਾ ਮੇਰੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ ਵੀਰੇ ਮਾਲਕ ਦੀ। ਮਾਲਕ ਵੀਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕੰਟੈਕਟ ਕਰਕੇ ਵੈੜ ਖਰੀਦ ਸਕਦੇ ਆ। ਰੇਟ ਮਾਲਕ ਵੀਰ ਫੋਨ ਤੇ ਕਰਨਗੇ। ਤੁਸੀਂ ਵੇਖ ਸਕਦੇ ਆ ਵੀਰੇ, ਖੋਲ ਕੇ ਵੀ ਦਿਖਾਈ ਆ ਵੈੜ, ਚੈੱਕ ਕਰ ਸਕਦੇ ਆ ਤੁਸੀਂ। ਪੰਜਾਬ ਵਾਲੀ ਜਰਸੀ ਕਾਫੀ ਕਲਰ ਚ ਵੈੜ ਆ ਵੀਰੇ ਇਹ। ਮਾਲਕ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਇਹ ਵੈੜ ਖਰੀਦ ਸਕਦੇ ਹੈਗੇ। ਮਾਲਕ ਵੀਰ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈਗਾ। ਇਹ ਵੀਰੇ ਪਿੰਡ ਜੈਤੋ, ਜ਼ਿਲ੍ਹਾ ਫ਼ਰੀਦਕੋਟ 'ਚ ਵੈੜ ਖੜੀ ਹੈ ਵੀਰੇ ਇਹ। ਮਾਲਕ ਵੀਰ ਨਾਲ ਕੰਟੈਕਟ ਕਰਕੇ ਵੈੜ ਖਰੀਦ ਸਕਦੇ ਆ ਵੀਰੇ ਤੁਸੀਂ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।